ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੈਂ ਹਮੇਸ਼ਾ ਮੀਂਹ ਮੰਗਦੀ, ਪਰ ਬੇਬੇ ਮੀਂਹ ਨੂੰ ਵੇਖ ਕੇ ਮੂੰਹ ਮਰੋੜਦੀ ਰਹਿੰਦੀ। ਮੇਰਾ ਮੀਂਹ ਨਾਲ ਐਨਾ ਮੋਹ ਕਿਉਂ ਤੇ ਬੇਬੇ ਦਾ ਮੀਂਹ ਨਾਲ ਐਨਾ ਇੱਟ-ਖੜੀਕਾ ਕਿਉਂ, ਇਹ ਉੱਪਰ ਵਾਲਾ ਜਾਣੇ। ਮੀਂਹ ਸ਼ੁਰੂ ਹੁੰਦਿਆਂ ਸਾਰ ਮੈਂ ਵਿਹੜੇ ਵਿੱਚ ਜਾ ਖਲੋਂਦੀ। ਕਾਲੇ ਬੱਦਲਾਂ 'ਚੋਂ ਮੋਟੀਆਂ-ਮੋਟੀਆਂ ਕਣਾਂ ਜਦੋਂ ਮੇਰੇ ਜਿਸਮ 'ਤੇ ਡਿੱਗਦੀਆਂ ਤਾਂ ਕੋਈ ਇਲਾਹੀ ਝਰਨਾਹਟ ਮੇਰੇ ਵਜੂਦ ਨੂੰ ਨਿਹਾਲ ਕਰ ਦਿੰਦੀ। ਮੈਂ ਬੇਬੇ ਤੋਂ ਚੋਰੀ ਹੌਲੀ ਜਿਹੀ ਬੂਹਾ ਖੋਲ੍ਹ ਸਹੇਲੀਆਂ ਵਿੱਚ ਜਾ ਰਲਦੀ। ਅਸੀਂ ਸਿਰ ਤੋਂ ਪੈਰਾਂ ਤਾਈਂ ਮੀਂਹ ਨਾਲ ਗੜੁੱਚ ਹੋ ਗਲੀਆਂ ਵਿੱਚ ਦੜੰਗੇ ਮਾਰਦੀਆਂ ਭੱਜੀਆਂ ਫਿਰਦੀਆਂ। ਕਾਪੀਆਂ ਦੇ ਵਰਕੇ ਪਾੜ, ਕਾਗਜ਼ ਦੀਆਂ ਕਿਸ਼ਤੀਆਂ ਬਣਾ ਮੀਂਹ ਦੇ ਪਾਣੀ ਵਿੱਚ ਤਾਰਨੀਆਂ ਸਾਡੀ ਮਨਭਾਉਂਦੀ ਖੇਡ ਹੁੰਦੀ। ਹਵਾ ਦਾ ਬੁੱਲਾ ਜਦੋਂ ਕਿਸ਼ਤੀਆਂ ਨੂੰ ਧੱਕਾ ਲਾ ਭਜਾਉਂਦਾ ਤਾਂ ਅਸੀਂ ਕਿਸ਼ਤੀ ਦੌੜ ਦਾ ਤਾੜੀਆਂ ਮਾਰ ਖੂਬ ਅਨੰਦ ਮਾਣਦੀਆਂ। ਜਦੋਂ ਮੀਂਹ ਦੀ ਭਿੱਜੀ ਨੇ ਵਿਹੜੇ ਪੈਰ ਪਾਉਣਾ ਤਾਂ ਬੇਬੇ ਨੂੰ ਢਾਕਾਂ 'ਤੇ ਹੱਥ ਰੱਖ ਖਲੋਤੀ ਵੇਖ ਵਜੂਦ ਕੰਬ ਜਾਣਾ। ਬੇਬੇ ਲੂਹਾ-ਲਾਖਾ ਹੋਈ ਬੋਲਦੀ, "ਆ ਗਈ ਐਂ ਭੂਤਨੀਏ ਲੀੜੇ ਗੜੂਚ ਕਰਕੇ। ਮੀਂਹ ਨਾਲ ਭਿੱਜੇ ਝਾਟੇ ਵਿੱਚ ਪਈਆਂ ਜੂੰਆਂ ਕਿਹੜੀ ਤੇਰੀ ਮਾਂ ਕੱਢੂ? ਇਹ ਮੀਂਹ ਵਾਲੇ ਨੇ ਵੀ ਸ਼ਰਮ ਲਾਹੀ ਹੋਈ ਐ, ਹਫ਼ਤਾ ਹੋ ਗਿਆ ਝੜੀ ਲਾਈ ਨੂੰ, ਹਿਮਾਤਲਾਂ ਦੇ ਕਈ ਕਜ਼ੀਏ ਵਧਾ ਦਿੰਦੈ।" ਝਿੜਕਾਂ ਮੈਨੂੰ ਤੇ ਮੀਂਹ ਦੋਵਾਂ ਨੂੰ ਮਿਲਦੀਆਂ, ਪਰ ਬੇਬੇ ਹੱਥੋਂ ਛਿੱਲ ਮੇਰੀ ਇਕੱਲੀ ਦੀ ਲੱਥਦੀ। ਕੁੱਟ ਤਾਂ ਮੈਂ ਛਿਣਾਂ ਪਲਾਂ ਵਿੱਚ ਵੀ ਭੁੱਲ-ਭੁਲਾ ਦਿੰਦੀ, ਪਰ ਮੀਂਹ ਵਿੱਚ ਨਹਾਉਣ ਦਾ ਨਜ਼ਾਰਾ ਕਦੀ ਨਾ ਭੁੱਲਦਾ। ਬੇਬੇ ਦਾ ਗੁੱਸਾ ਵੀ ਜਾਇਜ਼ ਹੁੰਦਾ। ਸਾਉਣ ਦੀ ਝੜੀ ਬੇਬੇ ਲਈ ਕਈ ਮੁਸ਼ਕਲਾਂ ਖੜ੍ਹੀਆਂ ਕਰ ਦਿੰਦੀ ਸੀ। ਵਰ੍ਹਦੇ ਮੀਂਹ ਵਿੱਚ ਬੇਬੇ ਬੋਰੀ ਦਾ ਕੁੱਪਾ ਸਿਰ 'ਤੇ ਪਾ ਕੱਚੇ ਕੋਠੇ ਉੱਤੇ ਹੱਥ ਫੇਰ ਮੋਰੀਆਂ ਬੰਦ ਕਰਦੀ। ਕਦੀ ਚੋਂਦੇ ਕੋਠੇ 'ਚੋਂ ਸਾਮਾਨ ਗਿੱਲਾ ਹੋਣ ਤੋਂ ਬਚਾਉਣ ਲਈ ਇੱਧਰ-ਉੱਧਰ ਚੁੱਕ-ਚੁੱਕ ਰੱਖਦੀ ਤਾਂ ਗੁੱਸੇ ਵਿੱਚ ਮੀਂਹ ਨੂੰ ਕੋਸਦੀ ਬੁੜ-ਬੁੜ ਕਰੀ ਜਾਂਦੀ। ਤੰਦੂਰ ਢੱਕ ਕੇ ਆਉਂਦੀ ਤੇ ਭੜੋਲੀਆਂ ਤੇ ਪਾਥੀਆਂ ਵੱਲ ਦੌੜਦੀ। ਹਾਲੇ ਬੇਬੇ ਮੰਜੀ 'ਤੇ ਬਹਿਣ ਹੀ ਲੱਗੀ ਸੀ ਕਿ ਵਿਹੜੇ ਵਿੱਚ ਬੱਧੀ ਵੱਛੀ ਅੰਦਰ ਕਰਨ ਲਈ ਅੜਿੰਗਣ ਲੱਗ ਪਈ। ਬੇਬੇ ਵੱਛੀ ਤਾਂ ਅੰਦਰ ਕਰ ਆਈ, ਪਰ ਸਾਉਣ ਦੀ ਝੜੀ ਨੂੰ ਅਵਾ-ਤਵਾ ਬੋਲਣੋਂ ਨਾ ਹਟੀ। ਆਖ਼ਿਰ ਮੈਂ ਵੱਡਾ ਦਿਲ ਕਰਕੇ ਕਹਿ ਹੀ ਦਿੱਤਾ, "ਬੇਬੇ, ਐਵੇਂ ਨਾ ਮੂੰਹੋਂ ਬੋਲ-ਕੁਬੋਲ ਕੱਢੀ ਜਾਇਆ ਕਰ। ਮੀਂਹ ਤਾਂ ਸਾਰੀ ਲੋਕਾਈ ਲਈ ਨਿਆਮਤ ਐ। ਐਵੇਂ ਥੋੜ੍ਹੀ ਬੱਚੇ ਆਖਦੇ ਨੇ, ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਸੁੱਖ-ਸੁੱਖਾਂ ਨਾਲ ਸਾਉਣ ਦੀ ਝੜੀ ਲੱਗੀ ਐ, ਉੱਠ ਦੋਵੇਂ ਖੀਰ ਤੇ ਪੂੜੇ ਬਣਾਈਏ।" ਬੇਬੇ ਵਿੱਚ ਮਮਤਾ ਜਾਗ ਪਈ। ਉਹਨੇ ਮੇਰਾ ਸਿਰ ਪਲੋਸਿਆ ਤੇ ਘੁੱਟ ਕੇ ਹਿੱਕ ਨਾਲ ਲਾਉਂਦੀ ਕਹਿੰਦੀ, "ਨਿੱਕੀਏ, ਮੈਨੂੰ ਮੁਆਫ਼ ਕਰੀਂ। ਮੈਂ ਘਰੇਲੂ ਜੰਜਾਲ ਵਿੱਚ ਇਹ ਭੁੱਲ ਗਈ ਸੀ ਕਿ ਮੈਂ ਤੇਰੀ ਮਾਂ ਵੀ ਹਾਂ।" ਬੇਬੇ ਜਦੋਂ ਖੀਰ ਵਿੱਚ ਕੜਛੀ ਮਾਰਦੀ, ਨਿੰਮ੍ਹਾ-ਨਿੰਮ੍ਹਾ ਹੱਸਦੀ ਮੇਰੇ ਵੱਲ ਵੇਖਦੀ ਤਾਂ ਮੈਨੂੰ ਬੜੀ ਪਿਆਰੀ ਲੱਗਦੀ। ਪਤੀਲੇ ਵਿੱਚ ਰਿੱਝਦੀ ਖੀਰ ਤੇ ਤਵੇ ਉੱਤੇ ਪੱਕਦੇ ਪੂੜਿਆਂ ਦੀ ਖੁਸ਼ਬੂ ਸਾਉਣ ਦੀ ਝੜੀ ਨੂੰ ਖੁਸ਼-ਆਮਦੀਦ ਕਹਿ ਰਹੀ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।